ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਕੀ ਹਾਲ ਹੈ ਸਰ ਦਾ? ਪਹਿਲਾਂ ਹੀ ਯੂਰੀਆ ਪਾ ਰਹੇ ਹਾਂ ਬਾਈ ਜੀ। ਕਣਕ ਮੈਂ ਪਾਣੀ ਖੜਨ ਕੇ ਕਾਰਨ ਜਮਾਂ ਹੀ ਪੀਲੀ ਪੈ ਗਈ ਬੇਹਿਸਾਬੀ। ਜੇ ਬਾਹਲੇ ਗਿੱਲੇ 'ਚ ਪੰਗਾ ਲੈਂਦੇ ਬਾਈ, ਹੋਰ ਪੀਲੀ ਪੈਂਦੀ। ਹੁਣ ਦੇਖੋ, ਅੱਜ ਤਿੰਨ ਤਿੰਨ ਕਿਲੋ ਸਲਫਰ ਪਾ ਰਹੇ ਹਾਂ ਕਿੱਲੇ ਕ ਨਾਲ ਬਾਈ। ਉਹ ਚੱਲ ਰਿਹਾ ਝੋਟਾ ਸਰਦਾਰ ਫਿੱਡਲ ਸਿੰਘ, ਫਿੱਡਲ ਸਿੰਘ ਪਾ ਰਿਹਾ ਬਾਈ ਦੋਸਤੋ। ਐਸ ਐਮ ਐਲ ਫਰੀਟਿਜ ਵੈਡ ਤਿੰਨ ਕੇ ਜੀ, ਤਿੰਨ ਕਿਲੋ ਕੀ ਮਾਤਰਾ ਹੈ ਬਾਈ। ਇੱਕ ਥੈਲੇ ਚ ਲਾ ਰਹੇ ਹਾਂ ਤੇ ਦੋ ਕਿੱਲਿਆਂ 'ਚ ਇੱਕ ਗੱਟਾ ਪਾ ਰਹੇ ਹਾਂ। ਹਲੇ ਅੱਧਾ ਅੱਧਾ ਕੁ ਪਾਵਾਂਗੇ ਪਹਿਲੀ ਵਾਰ, ਕਿਉਂਕਿ ਮੇਨ ਮੁੱਦਾ ਹੈ ਸਲਫਰ ਦਾ। ਸਲਫਰ ਪਾਣੀ ਆਪਾਂ ਨੇ, ਸਲਫਰ ਤੋਂ ਬਾਅਦ ਫਿਰ ਜਿਵੇਂ ਮਰਜ਼ੀ ਗੱਟਾ ਪਾਈਏ, ਚਾਲੀ ਕਿੱਲੋ ਜਿਵੇਂ ਮਰਜ਼ੀ ਪਾਈ ਜਾਓ। ਪਰ ਅੱਜ ਮੇਨ ਤਾਂ ਸਲਫਰ ਕਈ ਦਾ ਕੰਮ ਜੀ। ਬਾਹਲੀ ਪੀਲੀ ਬਹੁਤ ਪੈ ਗਈ ਬਾਈ, ਦੋ ਤਿੰਨ ਤੋਂ ਮੀਂਹ ਪੈ ਗਏ ਨਾਲ ਕਿੰਨਾ ਮਾ ਕੇ ਹਟੇ ਤੇ। ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਖਾਉਂਦੇ ਹਾਂ ਤੁਹਾਨੂੰ ਫਿਰ ਤੀਜੇ ਚੌਥੇ ਦਿਨ ਕਿਵੇਂ ਦੀ ਸਥਿਤੀ ਰਹਿੰਦੀ ਹੈ ਕਣਕ ਦੀ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।